ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਜ਼ਿਆਦਾ ਸੋਹਣੇ ਪਸ਼ਮੀਨਾ ਸੂਟ ਲੈ ਕੇ ਆਏ ਹਾਂ। ਇਹਦੇ ਵਿੱਚ ਗੰਗਾ ਬ੍ਰਾਂਡ ਦੇ ਪਸ਼ਮੀਨਾ ਸੂਟ ਵੀ ਹੈਗੇ ਨੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਤੇ ਜਿਹੜੇ ਇਹਨਾਂ ਦੀ ਬਾਟਮ ਪਲੇਨ ਆਣਗੀਆਂ, ਉਹਨਾਂ ਦੇ ਪੌਂਚਿਆਂ ਦੇ ਉੱਪਰ ਇੱਕ ਇੱਕ ਫਲਾਰ ਆਏਗਾ, ਮਸ਼ੀਨ ਵਰਕ ਹੋਏਗਾ ਜੀ। ਬਹੁਤ ਸੋਹਣਾ ਪਸ਼ਮੀਨਾ ਹੈ, ਤੁਸੀਂ ਡੇਲੀ ਵੇਅਰ ਵਾਸਤੇ ਯੂਜ਼ ਕਰ ਸਕਦੇ ਹੋ ਇਹਨਾਂ ਨੂੰ। ਇਹ ਔਰਗੈਂਜ਼ਾ ਦੇ ਸੂਟ ਆ ਜੀ, ਜਾਗੋ ਵਾਸਤੇ ਸਪੈਸ਼ਲ ਕਾਫੀ ਵਾਰ ਸਟਾਕ ਆਇਆ ਤੇ ਨਵੇਂ ਫੇਰ ਆ ਚੁੱਕੇ ਨੇ। ਜੇਕਰ ਤੁਸੀਂ ਸੈਮੀ ਸਟਿਚ ਰੈਡੀਮੇਡ ਦੇ ਵਿੱਚ ਗਰਮ ਸੂਟ ਲੈਣਾ ਚਾਹੁੰਦੇ ਹੋ ਤਾਂ ਵਿਦ ਪਲਾਜ਼ੋ ਨਾਲ ਸਟਾਲ ਬਣਿਆ ਹੋਇਆ, ਐਲ ਐਕਸ ਡਬਲ ਐਕਸਲ ਦੇ ਵਿੱਚ ਕੋਈ ਵੀ ਸਾਈਜ਼ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ। ਤੇ ਇਹ ਐਮਬ੍ਰੋਇਡਰੀ ਵਾਲੀ ਆ ਜੀ, ਵੈਲਵਟ ਦੇ ਵਿੱਚ ਪਸ਼ਮੀਨੇ ਵਾਲਾ ਡਿਜ਼ਾਈਨ। ਇਹ ਵੀ ਆਪਾਂ ਅਲੱਗ ਤੋਂ ਇਹਨਾਂ ਦੇ ਕਲਰ ਐਡ ਕੀਤੇ ਹੋਏ ਨੇ, ਕਾਫੀ ਜ਼ਿਆਦਾ ਡਿਜ਼ਾਈਨ ਆਏ ਹੋਏ ਨੇ, ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੇ ਨੇ। ਇਸ ਤੋਂ ਇਲਾਵਾ ਪਾਰਟੀ ਵੇਅਰ ਸੂਟ ਵੀ ਆਪਾਂ ਐਡ ਕੀਤੇ ਹੋਏ ਨੇ ਸਪੈਸ਼ਲ ਸ਼ਿਮਰ ਦੇ ਉੱਪਰ। ਸ਼ਿਮਰ ਦਾ ਅੱਜ ਕੱਲ੍ਹ ਟ੍ਰੈਂਡ ਬਹੁਤ ਹੈਗਾ, ਹੈਵੀ ਸੂਟ ਰੈਡੀ ਹੋ ਰਹੇ ਨੇ। ਤੁਸੀਂ ਆਰਡਰ ਤੇ ਵੀ ਰੈਡੀ ਕਰਵਾ ਸਕਦੇ ਹੋ ਤੇ ਇਹਨਾਂ ਵਿੱਚੋਂ ਵੀ ਬਾਏ ਕਰ ਸਕਦੇ ਹੋ। ਇਹ ਵਾਲੇ ਜਾਰਜਟ ਦੇ ਸੂਟ ਹੈ ਜੀ, ਵਿਦ ਦੁਪੱਟਾ, ਵਿਦ ਐਮਬ੍ਰੋਇਡਰੀ, ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। Thank you so much.